Channel Punjabi ਦੇਖਦੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਜ਼ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਆਪਾਂ ਮੈਸੇਚਿਊਸਿਟਸ ਦੇ ਵਿੱਚ ਅੱਗ ਦੇ ਨਾਲ ਨੌ ਮੌਤਾਂ ਹੋਈਆਂ, ਇਹਦੇ ਬਾਰੇ ਗੱਲਬਾਤ ਕਰਾਂਗੇ। ਦੂਜਾ, ਸਟੂਡੈਂਟ ਐਕਸ਼ਨ ਸਮਿਟ ਦੇ ਵਿੱਚ ਜਿਹੜੇ ਕੰਜ਼ਰਵੇਟਿਵ ਪੱਖੀ ਲੋਕ ਨੇ, ਉੱਥੇ ਕਿਹੜੇ ਮੁੱਦੇ ਚਰਚਾ ਦੇ ਵਿੱਚ ਆਏ ਔਰ ਕੀ ਗੱਲਬਾਤ ਇਸ ਵੇਲੇ ਹੋ ਰਹੀ ਹੈ। ਇੱਕ ਗੱਲਬਾਤ ਕਰਨੀ ਹੈ, ਡੋਨਾਲਡ ਟਰੰਪ ਹੋਣਾਂ ਦੀਆਂ ਬਹੁਤ ਸਾਰੀਆਂ ਥਿਊਰੀਜ਼ ਨੇ, ਬਹੁਤ ਸਾਰੀਆਂ ਇਹਨਾਂ ਦੀਆਂ ਜਿਹੜੀਆਂ ਇਹਨਾਂ ਨੇ ਗੱਲਾਂ ਕਹੀਆਂ ਨੇ, ਉਹਨਾਂ ਗੱਲਾਂ ਦੀ ਸੱਚਾਈ ਕੀ ਹੈ ਤੇ ਸਰਕਾਰ ਕਿੱਦਾਂ ਕੰਮ ਕਰ ਰਹੀ ਹੈ, ਉਹਦੇ ਬਾਰੇ ਗੱਲਬਾਤ ਕਰਾਂਗੇ। ਇਮੀਗ੍ਰੈਂਟਸ ਨੂੰ ਉਹਨਾਂ ਦੇਸ਼ਾਂ ਦੇ ਵਿੱਚ ਡਿਪੋਰਟ ਕਰਨ ਦਾ ਮਾਮਲਾ ਸਾਹਮਣੇ ਆ ਰਿਹਾ ਜਿੱਥੋਂ ਦੇ ਉਹ ਵਸਨੀਕ ਹੈ ਨਹੀਂ, ਮਤਲਬ ਜਿੱਥੋਂ ਆਏ ਸੀ ਅਮਰੀਕਾ ਦੇ ਵਿੱਚ ਆਏ, ਤੀਜੇ ਦੇਸ਼ ਦੇ ਵਿੱਚ ਉਹਨਾਂ ਨੂੰ ਵਾਪਸ ਭੇਜਿਆ ਜਾ ਰਿਹਾ ਵੀ ਛੇ ਘੰਟੇ ਦੇ ਨੋਟਿਸ ਨਾਲ। ਤੇ ਇੱਕ ਜਿਹੜੀ ਹਵਾ ਦੀ ਗੁਣਵੱਤਾ ਇਸ ਵੇਲੇ, ਏਅਰ ਕੁਆਲਿਟੀ ਆ, ਤੇ ਅਮਰੀਕਾ ਦੀਆਂ ਜਿਹੜੀਆਂ ਮੇਨ ਨੈਸ਼ਨਲ ਪਾਰਕਸ ਨੇ ਉਹਨਾਂ ਦੇ ਵਿੱਚ ਕੀ ਹਾਲਾਤ ਆ, ਉਹਦੇ ਬਾਰੇ ਗੱਲਬਾਤ ਕਰਨੀ। ਸਭ ਤੋਂ ਪਹਿਲਾਂ ਤਾਂ ਇੱਕ ਬਹੁਤ ਹੀ ਦੁਖਦਾਈ ਖਬਰ, ਐਤਵਾਰ ਰਾਤ ਨੂੰ ਗੈਬਰੀਅਲ ਹਾਊਸ ਦੇ ਵਿੱਚ, ਗੈਬਰੀਅਲ ਹਾਊਸ ਜਿਹੜਾ ਕਿ ਅਸਿਸਟਡ ਲਿਵਿੰਗ ਹੋਮ ਆ ਬਜ਼ੁਰਗਾਂ ਦੇ ਲਈ, ਫਾਲ ਰਿਵਰ ਮੈਸਾਚੂਸੀ ਦੇ ਵਿੱਚ ਅੱਗ ਲੱਗ ਗਈ। ਇਸ ਅੱਗ ਦੇ ਵਿੱਚ ਹਾਲਾਂ ਇਹਦੀਆਂ ਪੂਰੀਆਂ ਖਬਰਾਂ ਆ ਰਹੀਆਂ ਨੇ, ਨੌ ਲੋਕਾਂ ਦੀ ਮੌਤ ਹੋ ਗਈ ਦੱਸੀ ਜਾ ਰਹੀ ਹੈ। ਨੌ ਲੋਕਾਂ ਦੀ ਮੌਤ ਤੇ ਲਗਭਗ ਤੀਹ ਦੇ ਕਰੀਬ ਹੋਰ ਜ਼ਖਮੀ ਹੋਏ ਆ। ਬਹੁਤ ਇੱਕ ਦੁਖਦਾਈ ਘਟਨਾ ਆ। ਜਿਹੜੇ ਫਾਇਰ ਫਾਈਟਰ ਨੇ ਉਹਨਾਂ ਦੇ ਲਈ ਬਹੁਤ ਉੱਥੇ ਪਹੁੰਚ ਗਏ ਜਦੋਂ ਪੂਰੀਆਂ ਮਤਲਬ ਅੱਗ ਦੀਆਂ ਲਪਟਾਂ ਉੱਥੇ ਨਿਕਲ ਰਹੀਆਂ ਸੀ ਤੇ ਲੋਕ ਜਿਹੜੀਆਂ ਵਿੰਡੋ ਸੀਗੀਆਂ ਉਹਨਾਂ ਦੇ ਵਿੱਚੋਂ ਮਦਦ ਲਈ ਪੁਕਾਰ ਰਹੇ ਸੀ। ਬਹੁਤ ਲੋਕਾਂ ਨੂੰ ਮਦਦ ਕੀਤੀ ਉਹਨਾਂ ਨੇ, ਬਚਾਇਆ ਉੱਥੋਂ। ਕਿੰਨੇ ਰੈਜ਼ੀਡੈਂਟ ਸੀਗੇ, ਖਾਸ ਕਰਕੇ ਕਿਉਂਕਿ ਸਾਰੇ ਬਜ਼ੁਰਗ ਸੀਗੇ ਉੱਥੇ, ਉਹਨਾਂ ਨੂੰ ਬਾਹਰ ਆਪ ਨਿਕਲ ਨਹੀਂ ਸਕਦੇ ਸੀ, ਉਹ ਅਸਿਸਟੈਂਸ ਚਾਹੀਦੀ ਸੀ ਤੇ ਫਾਇਰ ਫਾਈਟਰ ਨੇ ਜੋ ਉਹ ਬੈਸਟ ਕਰ ਸਕਦੇ ਸੀ, ਦੱਸਦੇ ਆ ਕਿ ਉਹ ਇੱਥੇ ਕੀਤਾ ਤੇ ਉਹਨਾਂ ਲੋਕਾਂ ਨੂੰ ਇੱਥੋਂ ਬਾਹਰ ਕੱਢ ਕੇ ਬਚਾਇਆ। ਔਰ ਜਦੋਂ ਉਹ ਇਹ ਕੰਮ ਕਰ ਰਹੇ ਸੀ ਕਿ ਇਹਨਾਂ ਬਜ਼ੁਰਗਾਂ ਨੂੰ ਬਾਹਰ ਕੱਢ ਕੇ ਬਚਾ ਰਹੇ ਸੀ, ਪੰਜ ਫਾਇਰ ਫਾਈਟਰ ਵੀ ਇਸ ਦੇ ਵਿੱਚ ਜ਼ਖਮੀ ਹੋਏ ਆ। ਪਰ ਉਹਨਾਂ ਦੀਆਂ ਦੱਸਿਆ ਜਾ ਰਿਹਾ ਕਿ ਇੰਜਰੀਜ਼ ਇੰਨੀਆਂ ਮੇਜਰ ਨਹੀਂ ਆ, ਮਾਈਨਰ ਇੰਜਰੀਜ਼ ਨੇ, ਪਰ ਪੰਜ ਜਣੇ ਜ਼ਖਮੀ ਹੋਏ ਨੇ। ਸੱਤਰ ਜਣੇ ਇੱਥੇ ਟੋਟਲ ਰਹਿੰਦੇ ਸੀ। ਇੱਕ ਵੇਲੇ ਇੱਥੇ ਜਦੋਂ ਅੱਗ ਲੱਗੀ ਆ ਉਸ ਵੇਲੇ ਸੱਤਰ ਜਣੇ ਸੀਗੇ। ਇਹ ਤਿੰਨ ਸਟੋਰੀ ਬਿਲਡਿੰਗ ਆ, ਤਿੰਨ ਮੰਜ਼ਲੀ ਇਮਾਰਤ ਆ ਤੇ ਜਿਹਦੇ ਵਿੱਚ ਲਗਭਗ ਸੌ ਦੇ ਕਰੀਬ ਅਪਾਰਟਮੈਂਟ ਆ। ਹੁਣ ਇਹ ਅੱਗ ਕਿਉਂ ਲੱਗੀ, ਕੀ ਵਜ੍ਹਾ ਹੋਈ, ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਆ ਕਿ ਅਸਲ ਦੇ ਵਿੱਚ ਕਾਰਨ ਕੀ ਹੋਇਆ ਜਿਹਦੇ ਨਾਲ ਅੱਗ ਲੱਗੀ। ਔਰ ਇਹ ਇਹਦੇ ਵਿੱਚ ਸਟਾਫ ਇੱਦਾਂ ਨਹੀਂ ਹੁੰਦਾ ਕਿ ਕਦੇ ਵੀ ਰਾਤ ਨੂੰ ਸਟਾਫ ਇੱਥੋਂ ਚਲੇ ਜਾਂਦਾ ਜਿਹਨੂੰ ਛੱਡ ਦਿੱਤਾ ਜਾਂਦਾ। ਇਹ ਫੈਸਿਲਿਟੀ ਟਵੰਟੀ ਫੋਰ ਆਵਰ ਤੇ ਸੈਵਨ ਡੇ ਸਟਾਫਡ ਆ। ਜਿਹੜਾ ਗੈਬਰੀਅਲ ਹਾਊਸ ਆ ਜਿੱਥੇ ਇਹ ਅੱਗ ਲੱਗੀ ਆ, ਚੌਵੀ ਘੰਟੇ ਸੱਤੋਂ ਦਿਨ ਇੱਥੇ ਸਟਾਫ ਹੁੰਦਾ ਆ। ਔਰ ਇਹ ਕੋਈ ਮਤਲਬ ਇੱਦਾਂ ਨਹੀਂ ਕੋਈ ਮਾੜੀ ਮੋਟੀ ਫੈਸਿਲਿਟੀ ਨਹੀਂ, ਵੈਲ ਨੋਨ ਫੈਸਿਲਿਟੀ ਆ। ਗੈਬਰੀਅਲ ਹਾਊਸ ਉੱਨੀ ਸੌ ਨੜਿਨਵੇਂ ਦਾ ਇੱਥੇ ਇਸ ਤਰੀਕੇ ਨਾਲ ਚੱਲਦਾ, ਲਾਇਸੈਂਸਡ ਆ ਤੇ ਸਟੇਟ ਤੋਂ ਤੇ ਅਸਿਸਟਡ ਲਿਵਿੰਗ ਕੇਅਰ ਇੱਥੇ ਹੁੰਦੀ ਆ। ਜਿਹੜੇ ਲੋਕਲ ਲੀਡਰਸ ਨੇ ਉੱਥੋਂ, ਫਾਇਰ ਚੀਫ, ਮੇਅਰ, ਉਹਨਾਂ ਨੇ ਮਤਲਬ ਇਸ ਜਿਹੜਾ ਦੁਖਾਂਤ ਹੈ ਇਹਦੇ ਉੱਤੇ ਆਪਣਾ ਦੁੱਖ ਪ੍ਰਗਟ ਕੀਤਾ ਆ। ਸਾਢੇ ਕੁ ਨੌ ਵਜੇ ਰਾਤ ਨੂੰ ਕਹਿੰਦੇ ਇਹ ਅੱਗ ਲੱਗੀ ਆ। ਸੋ ਸਾਢੇ ਨੌ ਵਜੇ ਇੱਕ ਜਲਦੀ ਸੌਂ ਜਾਂਦੇ ਬਜ਼ੁਰਗ ਤੇ ਉਹ ਸੁੱਤੇ ਪਏ ਸੀਗੇ। ਇਸ ਗੱਲ ਦਾ ਵੀ ਜਿਹੜਾ ਨੁਕਸਾਨ ਹੋਇਆ ਕਿ ਪਤਾ ਨਹੀਂ ਲੱਗ ਸਕਿਆ। ਬਹੁਤੀ ਅੱਗ ਹਾਲਾਂਕਿ ਉਹਨਾਂ ਨੇ ਕਾਬੂ ਕਰ ਲਈ ਸੀ ਉਸੇ ਵੇਲੇ, ਪਰ ਜਿਹੜੇ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਦੀ ਹਾਲਤ ਬਹੁਤ ਮਾੜੀ ਆ। ਕੁਝ ਵਿਕਟਮ ਜਦੋਂ ਅੱਜ ਸਵੇਰ ਵੇਲੇ ਤੱਕ ਖਬਰਾਂ ਆ ਰਹੀਆਂ ਸੀ, ਉੱਥੋਂ ਉਹਨਾਂ ਨੂੰ ਬਾਹਰ ਕੱਢਣ ਦੇ ਯਤਨ ਕੀਤੇ ਜਾ ਰਹੇ ਸੀ ਔਰ ਡਰੋਨ, ਹੈਲੀਕਾਪਟਰ ਦੇ ਨਾਲ ਉੱਥੋਂ ਜਿਹੜੇ ਵਿਊਜ਼ ਆ ਉਹ ਲਏ ਜਾ ਰਹੇ ਸੀ। ਸੋ ਇੱਕ ਬੜਾ ਦਰਦਨਾਕ ਹਾਦਸਾ ਹਾਦਸਾ ਮੈਸਾਚੂਸੀ ਦੇ ਵਿੱਚ ਨੌ ਲੋਕਾਂ ਦੀ ਅੱਗ ਲੱਗਣ ਦੇ ਨਾਲ ਮੌਤ ਹੋਈ ਹੈ। ਅਗਲੀ ਖਬਰ, ਇੱਕ Student Action Summit Tampa Bay, Florida ਦੇ ਵਿੱਚ ਹੋਇਆ। ਇਹ ਕੀ ਆ ਕਿ ਤਿੰਨ ਦਿਨ ਦਾ ਇਵੈਂਟ ਆ ਜਿਹੜਾ ਗਿਆਰਾਂ ਗਿਆਰਾਂ ਬਾਰਾਂ ਤੇ ਤੇਰਾਂ ਜੁਲਾਈ ਵੀਹ ਸੌ ਪੱਚੀ ਨੂੰ ਟੈਂਪਾ ਕਨਵੈਨਸ਼ਨ ਸੈਂਟਰ ਦੇ ਵਿੱਚ ਇਵੈਂਟ ਹੋਇਆ, ਜਿਹੜਾ turning point U S A ਆ ਉਹਨਾਂ ਦਾ ਸਟੂਡੈਂਟ ਐਕਸ਼ਨ ਸਮਿਟ। ਹੁਣ ਜਿਹੜਾ ਇਹ ਹੈਗਾ ਕੀ ਆ ਕਿ ਸਟੂਡੈਂਟਸ ਐਕਸ਼ਨ ਸਮਿਟ ਇੱਕ ਬਹੁਤ ਵੱਡੀ ਪੋਲੀਟੀਕਲ ਗੈਦਰਿੰਗ ਆ, ਰਾਜਨੀਤਿਕ ਇੱਕ ਹੈਗਾ ਇਹਨਾਂ ਦਾ ਇਕੱਠ ਆ, ਔਰ ਉਹ ਜਿਹੜੇ ਨੌਜਵਾਨ ਨੇ ਉਹਨਾਂ ਦਾ, ਜਿਹੜੇ ਉਹ ਨੌਜਵਾਨ ਜਿਹੜੇ ਪੋਲੀਟੀਕਲੀ ਡੋਨਲਡ ਟਰੰਪ ਦੀ support ਕਰਦੇ ਆ ਤੇ ਉਹਨਾਂ ਦਾ ਜਿਹੜਾ ਮੇਕ ਅਮਰੀਕਾ ਗ੍ਰੇਟ ਅਗੇਨ ਜੀ ਮੈਗਾ ਮੂਵਮੈਂਟ ਆ, ਜਿਹੜੇ ਉਹਦੀ support ਕਰਦੇ ਆ, ਉਹਨਾਂ ਦਾ ਤਿੰਨ ਦਿਨ ਦਾ ਇਹ ਇਕੱਠ ਸੀ ਜਿੱਥੇ ਉਹਨਾਂ ਨੇ ਬਹੁਤ ਸਾਰੇ ਮੁੱਦੇ ਵਿਚਾਰਨੇ ਸੀ ਔਰ ਇਹ ਮੁੱਦਿਆਂ ਨੇ ਪੂਰੇ ਅਮਰੀਕਾ ਦੇ ਵਿੱਚ ਇੱਕ ਤਰੀਕੇ ਦੇ ਨਾਲ ਹਲਚਲ ਮਚਾ ਕੇ ਰੱਖ ਦਿੱਤੀ ਹੈ। ਜਿਹੜਾ ਇਹ turning point U S A ਜਿਹੜੀ ਸੰਸਥਾ ਇਹ ਕਰਾਉਂਦੀ ਆ, ਸਟੂਡੈਂਟ ਐਕਸ਼ਨ ਸਮਿਟ ਐਸ ਏ ਐਸ ਇਹਨੂੰ ਕਹਿੰਦੇ ਆ, ਬਹੁਤ ਵੱਡਾ ਕੰਜ਼ਰਵੇਟਿਵ, ਇੱਕ ਬਹੁਤ ਵੱਡੀ ਕੰਜ਼ਰਵੇਟਿਵ ਪੋਲੀਟੀਕਲ ਕਾਨਫਰੰਸ ਸੀ। Turning point U S A ਨੇ ਆਰਗੇਨਾਈਜ਼ ਕੀਤੀ ਹੈ ਤੇ ਚਾਰਲੀ ਕਿਰਕ ਨੇ ਇਹਨੂੰ ਫੰਡ ਕੀਤਾ ਹੈ। ਫੋਕਸ ਕੀ ਹੈ ਇਹਦਾ ਕਿ ਜਿਹੜੇ ਯੂਥ ਕੰਜ਼ਰਵੇਟਿਵ ਨੇ, ਸਪੈਸ਼ਲੀ ਜੈਨ ਜ਼ੀ ਆ ਜਿਹੜੇ ਜਾਂ ਕਾਲਜ ਸਟੂਡੈਂਟਸ ਨੇ, ਉਹਨਾਂ ਨੂੰ ਇਧਰਲੇ ਪਾਸੇ ਕਿੱਦਾਂ ਲਿਆਂਦਾ ਜਾਵੇ ਜਾਂ ਉਹਨਾਂ ਨੂੰ ਕੀ ਕੀਤਾ ਜਾਣਾ ਚਾਹੀਦਾ। ਸੋ ਉੱਥੇ ਉਹਨਾਂ ਨੇ ਸਟ੍ਰੈਟਜੀ ਡਿਸਕਸ ਕਰਨੀ ਹੁੰਦੀ, ਤਿੰਨ ਦਿਨ ਪਾਲਿਸੀ ਡਿਸਕਸ ਕਰਨੀ ਹੁੰਦੀ ਆ ਟਰੰਪ ਦੀ support ਕਰਨ ਦੇ ਲਈ, ਖਾਸ ਕਰਕੇ ਜਿਹੜੀ ਸੱਜੇ ਪੱਖੀ ਧਿਰ ਰਾਈਟ ਵਿੰਗ ਆ ਉਹਨਾਂ ਦੀ support ਕਰਨ ਦੇ ਲਈ। ਹੁਣ ਉੱਥੇ ਹੋਇਆ ਕੀ ਇਵੈਂਟ ਦੇ ਵਿੱਚ? ਇਵੈਂਟ ਦੇ ਵਿੱਚ ਡੋਨਲਡ ਟਰੰਪ ਦੀ ਸਪੀਚ ਹੋਈ, ਡੋਨਲਡ ਟਰੰਪ ਜੂਨੀਅਰ ਦੀ ਸਪੀਚ ਹੋਈ, ਦੂਜੇ ਜਿਹੜੇ ਮੈਗਾ ਲੀਡਰਸ ਨੇ ਉਹਨਾਂ ਦੀਆਂ ਸਪੀਚਸ ਹੋਈਆਂ। ਸੈਸ਼ਨ ਦੇ ਟੌਪਿਕ ਸੀਗੇ ਜਿਵੇਂ ਇਮੀਗ੍ਰੇਸ਼ਨ ਆ, ਐਂਟੀ ਵੋਕ ਪੋਲਿਟਿਕਸ ਆ, ਗਨਸ ਆ, ਮੋਰਸ ਆ, ਜਿਹੜੇ ਉਹਦੇ ਉੱਤੇ ਗੱਲਬਾਤ ਜਿਹੜੀ ਸਾਰੀ ਇਹਦੇ ਉੱਤੇ ਕੀਤੀ ਗਈ। ਹੁਣ ਜਿਹੜਾ ਬਹੁਤਾ ਚੀਜ਼ ਸੀਗਾ ਇਹਦੇ ਉੱਤੇ ਕਿ ਮੀਡੀਆ ਕਵਰੇਜ, ਜਿਵੇਂ ਕੰਜ਼ਰਵੇਟਿਵ ਮੀਡੀਆ ਆ, ਫੌਕਸ, ਡੇਲੀ ਵਾਇਰ ਐਟਸੈਟਰਾ, ਇਹਨਾਂ ਨੇ ਜਿਹੜਾ ਬਹੁਤ ਸਾਰਿਆਂ ਨੇ ਇਹਨੂੰ ਕਵਰ ਕੀਤਾ। ਉੱਥੇ ਪੋਡਕਾਸਟ ਵੀ ਰਿਕਾਰਡ ਹੋਏ, ਸਟੀਵ ਬੈਨਨ ਦਾ, ਟੱਕਰ ਕਾਰਲਸਨ ਵਰਗੇ ਜਿਹੜੇ ਪਹਿਲਾਂ ਕੰਜ਼ਰਵੇਟਿਵ ਹੁੰਦੇ ਸੀ ਫੌਕਸ ਦੇ ਵਿੱਚ। ਸੋ ਇਸ ਵਾਰੀ ਵੀਹ ਸੌ ਪੱਚੀ ਦੇ ਇਵੈਂਟ ਵਿੱਚ ਕੀ ਆ, ਜਿਹੜਾ ਯੂਥ ਆ ਇਹ ਕਿਸੇ ਨਾ ਕਿਸੇ ਤਰ੍ਹਾਂ ਨਿਰਾਸ਼ ਆ, ਫਰਸਟ੍ਰੇਟਡ ਆ। ਫਰਸਟ੍ਰੇਟਡ ਕੇਸ ਕਰਕੇ ਆ, ਜਿਹੜਾ ਜੈਫਰੀ ਐਪਸਟਨ ਦਾ ਕੇਸ ਹੈਂਡਲ ਕੀਤਾ ਡੋਨਲਡ ਟਰੰਪ ਨੇ, ਉਹਨੂੰ ਲੈ ਕੇ ਤੇ ਦੂਜੇ ਇਸ਼ੂਸ ਨੂੰ ਲੈ ਕੇ ਉਹ ਥੋੜੇ ਜਿਹੇ ਨਿਰਾਸ਼ ਨਜ਼ਰ ਆਇਆ। ਹਾਲਾਂਕਿ ਇਹ ਨਹੀਂ ਹੈ ਕਿ ਉਹਨਾਂ ਨੇ ਇਸ ਗੱਲ ਤੋਂ ਡੋਨਲਡ ਟਰੰਪ ਦੀ ਸਪੋਰਟ ਕਰਨੀ ਸ਼ੁਰੂ ਕਰ ਦਿੱਤੀ, ਪਰ ਜਿਹੜੀ ਸਪੋਰਟ ਬੰਦ ਕਰ ਦਿੱਤੀ, ਪਰ ਉਹਨਾਂ ਨੂੰ ਲੱਗਿਆ ਵੀ ਸਾਨੂੰ ਕਿਸੇ ਨਾ ਕਿਸੇ ਤਰ੍ਹਾਂ ਇਗਨੋਰ ਕੀਤਾ ਗਿਆ। ਯੂਕਰੇਨ ਵਾਰ, ਇਮੀਗ੍ਰੇਸ਼ਨ ਪਾਲਿਸੀ, ਜਿਹੜਾ ਐਪਸਟੀਨ ਕਵਰ ਅਪ ਆ, ਉਹ ਸਾਰੇ ਕੁਝ ਦੇ ਉੱਤੇ ਇਹਦੇ ਵਿੱਚ ਜਿਹੜੀ ਜਿਹੜੀ ਗੱਲਬਾਤ ਵੱਖਰੀ ਨਜ਼ਰ ਆਈ। ਬਹੁਤ ਸਾਰੇ ਜਿਹੜੇ ਨੌਜਵਾਨ ਕੰਜ਼ਰਵੇਟਿਵ ਆ, ਜਿਹੜੇ ਸੱਜੇ ਪੱਖੀ ਟਰੰਪ ਦੀ ਸਪੋਰਟ ਕਰਦੇ ਆ, ਉਹ ਗੁੱਸੇ ਸੀ ਟਰੰਪ ਦੇ ਨਾਲ ਕਿ ਜਿਹੜੀ ਜੈਫਰੀ ਐਪਸਟਨ ਬਾਰੇ ਜਿਹੜੀ ਹੋਰ ਜਾਣਕਾਰੀ ਰਿਲੀਜ਼ ਕਰਨੀ ਚਾਹੀਦੀ ਸੀ ਸਰਕਾਰ ਨੂੰ, ਉਹਨਾਂ ਨੇ ਰਿਲੀਜ਼ ਨਹੀਂ ਕੀਤੀ। ਉਹ ਸੋ ਜਦੋਂ ਸਟੂਡੈਂਟ ਐਕਸ਼ਨ ਸਮਿਟ ਜਿਹੜਾ ਟੈਂਪਾ ਦੇ ਵਿੱਚ ਸੀਗਾ, ਉਹ ਜਿਹੜੇ ਸਪੋਰਟਰ ਸੀਗੇ, ਜਦੋਂ ਉਹਨਾਂ ਨੂੰ ਪੁੱਛਿਆ ਕਿ ਕੀ ਉਹ ਐਪਸਟਨ ਦੇ ਕੇਸ ਨਾਲ ਹੈ ਖੁਸ਼ ਨੇ, ਤੁਸੀਂ ਖੁਸ਼ ਹੋ ਇਸ ਨਾਲ ਜਿਸ ਤਰ੍ਹਾਂ ਹੈਂਡਲ ਕੀਤਾ ਗਿਆ, ਉਹਨਾਂ ਨੇ ਪੁੱਛਿਆ ਗਿਆ, ਉਹਨਾਂ ਨੇ ਫਿਰ ਉੱਥੇ ਰੌਲਾ ਰੱਪਾ ਪਾਇਆ। ਟਰੰਪ ਨੇ ਆਪਣੇ ਅਫੀਸ਼ੀਅਲਸ ਨੂੰ ਡਿਫੈਂਡ ਕੀਤਾ, ਅਟਾਰਨੀ ਜਨਰਲ ਪੈਮ ਬੌਂਡੀ ਨੂੰ। ਉਹਨਾਂ ਨੇ ਸਪੋਰਟਰ ਨੂੰ ਕਿਹਾ ਵੀ ਜਿਹੜਾ ਉਹਨਾਂ ਨੂੰ ਇਹ ਸਾਰਾ ਕੁਝ ਠੀਕ ਕੀਤਾ ਸੀ ਜੋ ਵੀ ਕੀਤਾ। ਈਵਨ ਫੌਕਸ ਨਿਊਜ਼ ਨੇ ਵੀ ਆਪਣਾ ਕੰਸਰਨ, ਹਾਲਾਂਕਿ ਉਹ ਸਿੱਧੇ ਟਰੰਪ ਦੇ ਪੱਖ ਵਾਲੇ ਬੰਦੇ ਆ ਜਿਹੜੇ, ਉਹ ਉਹ ਆਮ ਤੌਰ ਦੇ ਉੱਤੇ ਜਿਹੜੇ ਹੋਸਟ ਆ ਫੌਕਸ ਨਿਊਜ਼ ਦੇ, ਉਹ ਟਰੰਪ ਦੇ ਸਪੋਰਟ ਸਪੋਰਟਰ ਹੁੰਦੇ ਆ, ਸਪੋਰਟ ਕਰਦੇ ਆ। ਉਹਨਾਂ ਨੇ ਵੀ ਕਿਤੇ ਨਾ ਕਿਤੇ ਜਿਹੜਾ ਕਿਹਾ ਕਿ ਇਹ ਜ਼ਿਆਦਾ ਟਰਾਂਸਪੇਰੈਂਟ ਹੋਣਾ ਚਾਹੀਦਾ ਸੀ। ਹੁਣ ਕੁਝ ਜਿਹੜੇ ਇਨਫਲੂਐਂਸਰ ਨੇ ਉਹ ਚਿੰਤਤ ਨੇ ਇਸ ਗੱਲ ਤੋਂ, ਜਿਵੇਂ ਕੰਜ਼ਰਵੇਟਿਵ ਵੌਇਸਸ ਨੇ ਬਹੁਤ ਵੱਡੀਆਂ, ਸਟੀਵ ਬੈਨਨ ਵਰਗੀਆਂ ਜਾਂ ਚਾਰਲੀ ਕਿਰਕ ਵਰਗੀਆਂ, ਉਹ ਕਹਿੰਦੇ ਕਿ ਜੇ ਇਹਨਾਂ ਇਸ਼ੂਜ਼ ਨੂੰ ਤੁਸੀਂ ਇਗਨੋਰ ਕਰਦੇ ਰਹੇ, ਮਤਲਬ ਟਰੰਪ ਦੇ ਨੌਜਵਾਨ ਸਪੋਰਟਰਾਂ ਨੂੰ ਲੱਗਦਾ ਕਿ ਡੋਨਲਡ ਟਰੰਪ ਨੇ ਉਨੀ ਸਖਤੀ ਨਾਲ ਕੰਮ ਨਹੀਂ ਕੀਤਾ ਜਿੰਨੀ ਸਖਤੀ ਨਾਲ ਕਰਨਾ ਚਾਹੀਦਾ ਸੀ, ਤੇ ਚਿੰਤਾ ਇਹ ਆ ਕਿ ਜੇ ਇਹਨਾਂ ਨੌਜਵਾਨਾਂ ਨੂੰ ਐਸੇ ਤਰੀਕੇ ਨਾਲ ਇਗਨੋਰ ਕਰਦੇ ਰਹੇ ਤਾਂ ਕੱਲ ਨੂੰ ਰਿਪਬਲਿਕਨ ਦਾ, ਕੰਜ਼ਰਵੇਟਿਵ ਦਾ, ਡੋਨਲਡ ਟਰੰਪ ਦੀ ਪਾਰਟੀ ਦਾ ਨੁਕਸਾਨ ਹੋ ਸਕਦਾ। ਜਿਹੜੇ ਯੰਗ ਮੈਨ ਨੇ ਐਕਚੁਅਲੀ ਜਿਹੜੇ ਇਸ ਮੂਵਮੈਂਟ ਦੇ ਵਿੱਚ ਆਏ ਆ, ਉਹ ਸਾਰੇ ਇਹਦੇ ਤੋਂ ਥੋੜੇ ਜਿਹੇ ਇਸ ਵਾਲੇ ਨਿਰਾਸ਼ ਰਹੇ ਆ। ਦੂਜੇ ਜਿਹੜੇ ਆ ਉਹ ਕੁਝ ਹੋਰ ਇਸ਼ੂ ਸੀਗੇ, ਜਿਹੜੇ ਵੈਪਨ ਯੂਕਰੇਨ ਨੂੰ ਭੇਜਣ ਵਾਲੀ ਗੱਲ ਤੇ ਵੀ ਉਹਨਾਂ ਨੇ ਚਿੰਤਾ ਪ੍ਰਗਟ ਕੀਤੀ ਹੈ ਵੀ ਪਹਿਲਾਂ ਤੁਸੀਂ ਵਿਰੋਧ ਕਰਦੇ ਸੀ, ਹੁਣ ਤੁਸੀਂ ਉਹਨਾਂ ਦੇ ਹੱਕ 'ਚ ਕਰ ਰਹੇ ਹੋ। ਦੂਜਾ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਮਾਮਲੇ ਦੇ ਵਿੱਚ ਵੀ ਕੁਝ ਜਿਹੜੀਆਂ ਹੋਈਆਂ, ਪਰ ਫਿਰ ਵੀ ਬਹੁਤ ਸਾਰੇ ਲੋਕਾਂ ਨੇ ਟਰੰਪ ਦੀ ਜਿਹੜੀ ਉਹ ਖੁੱਲ੍ਹ ਕੇ ਸਪੋਰਟ ਕੀਤੀ ਹੈ ਤੇ ਲੋਕ ਡੋਨਲਡ ਟਰੰਪ ਦੇ ਨਾਲ ਨੇ। ਪਰ ਇਹਨਾਂ ਕੁਝ ਮਾਮਲਿਆਂ ਦੇ ਵਿੱਚ ਉਹਨਾਂ ਦੀ ਡੋਨਲਡ ਟਰੰਪ ਦੇ ਨਾਲ ਅਸਹਿਮਤੀ ਨਜ਼ਰ ਆਈ, ਜਾਣੀ ਕਿ ਜਿਹੜਾ ਯੂਥ ਆ, ਨੌਜਵਾਨ ਆ, ਜਿਹੜੇ ਜਿਹੜੇ ਪਹਿਲਾਂ ਹੀ ਟਰੰਪ ਦੇ ਸਪੋਰਟਰ ਨੇ, ਕੰਜ਼ਰਵੇਟਿਵ ਨੇ, ਉਹਨਾਂ ਦੇ ਵਿੱਚ ਟਰੰਪ ਦੀ ਕੁਝ ਮੁੱਦਿਆਂ ਨੂੰ ਲੈ ਕੇ ਨਿਰਾਸ਼ਾ ਹੋਈ ਕਿ ਭਾਈ ਜਿਹੜੇ ਤੁਸੀਂ ਸਖਤੀ ਨਾਲ ਕੰਮ ਕਰਨਾ ਸੀ, ਜਿੱਥੇ ਟਰਾਂਸਪੇਰੈਂਸੀ ਜ਼ਿਆਦਾ ਚਾਹੀਦੀ ਸੀ, ਜਿੱਥੇ ਸਾਨੂੰ ਹੋਰ ਇਨਫੋਰਮੇਸ਼ਨ ਚਾਹੀਦੀ ਸੀ, ਉੱਥੇ ਉਹ ਓਨੇ ਜ਼ਿਆਦਾ ਸਹਿਮਤ ਨਜ਼ਰ ਨਹੀਂ ਆਏ।
ਅਗਲੀ ਗੱਲਬਾਤ, ਕਈ ਗੱਲਾਂ ਬਾਤਾਂ ਪਿਛਲੇ ਸਮੇਂ ਵਿੱਚ ਸਾਹਮਣੇ ਆਈਆਂ, ਕਈ ਥਿਊਰੀ ਸਾਹਮਣੇ ਆਈਆਂ ਤੇ ਉਹ ਰਾਸ਼ਟਰਪਤੀ ਟਰੰਪ ਵੱਲੋਂ ਕਹੀਆਂ ਗਈਆਂ ਬਹੁਤ ਸਾਰੀਆਂ ਗੱਲਾਂ। ਬਾਅਦ ਦੇ ਵਿੱਚ ਉਹਨਾਂ ਦੇ ਉੱਤੇ ਇਨਵੈਸਟੀਗੇਸ਼ਨ ਕੀਤੀ ਗਈ ਤੇ ਇਨਵੈਸਟੀਗੇਸ਼ਨ ਦੇ ਵਿੱਚ ਉਹ ਗੱਲਾਂ ਗਲਤ ਨਿਕਲੀਆਂ। ਹੁਣ ਦੋ ਰੌਲੇ ਨੇ ਇਸ ਮਾਮਲੇ ਦੇ ਵਿੱਚ। ਇੱਕ ਰੌਲਾ ਤਾਂ ਇਹ ਆ ਕਿ ਭਾਈ ਤੁਹਾਡੇ ਕੋਲ ਇਸ ਗੱਲ ਦਾ ਆਧਾਰ ਕੀ ਸੀ ਜਿਹੜੀਆਂ ਤੁਸੀਂ ਕਨਸਪੀਰੇਸੀ ਥਿਊਰੀਜ਼ ਦਿੱਤੀਆਂ? ਜੇ ਹੁਣ ਅਮਰੀਕਾ ਦਾ ਰਾਸ਼ਟਰਪਤੀ ਜੇ ਕੋਈ ਗੱਲ ਕਹਿ ਰਿਹਾ ਤਾਂ ਉਹਦੇ ਕੋਈ ਅਰਥ ਨੇ, ਉਹਦੇ ਕੋਈ ਮਾਇਨੇ ਨੇ, ਕੋਈ ਐਵੇਂ ਤਾਂ ਕਹਿ ਨਹੀਂ ਸਕਦੇ ਉਹ। ਪਰ ਜੇ ਉਹ ਕਹਿ ਰਹੇ ਆ, ਉਹਨਾਂ ਦੇ ਕਹਿਣ ਦੇ ਉੱਤੇ ਸਾਰਾ ਸਰਕਾਰੀ ਤਾਣਾ ਬਾਣਾ ਉਸ ਗੱਲ ਦੀ ਇਨਵੈਸਟੀਗੇਸ਼ਨ ਕਰਨ ਲੱਗ ਜਾਂਦਾ ਕਿ ਹਾਂਜੀ ਦੇਖੋ ਜੀ ਕੀ ਗੱਲ ਆ, ਇਹ ਕੀ ਬਾਤ ਆ, ਔਰ ਉਹ ਨਿਕਲਦਾ ਬਾਅਦ ਦੇ ਵਿੱਚ ਕੁਝ ਵੀ ਨਹੀਂ, ਜਿਹੜਾ ਕਿ ਪਹਿਲਾਂ ਵੀ ਕੋਈ ਨਹੀਂ ਸੀ। ਹੁਣ ਇਹਦੀਆਂ ਕੁਝ ਉਦਾਹਰਨਾਂ ਨੇ ਜਿਹਦੇ ਉੱਤੇ ਇਸ ਵੇਲੇ ਅਮਰੀਕਾ ਦੇ ਵਿੱਚ ਚਰਚਾ ਹੋ ਰਹੀ ਹੈ। ਪ੍ਰੈਜ਼ੀਡੈਂਟ ਟਰੰਪ ਨੇ ਜਿਹੜੇ ਇਨਵੈਸਟ ਮਤਲਬ ਕਈ ਕਨਸਪੀਰੇਸੀ ਥਿਊਰੀਜ਼ ਦੀ ਇਨਵੈਸਟੀਗੇਸ਼ਨ ਕੀਤੀ ਗਈ ਜਿਹਦੇ ਵਿੱਚ ਕੋਈ ਪ੍ਰੂਫ ਨਹੀਂ ਸੀ ਤੇ ਨਿਕਲਿਆ ਬਾਅਦ ਦੇ ਵਿੱਚ ਵੀ ਕੁਝ ਨਹੀਂ। ਜਿਵੇਂ ਪਹਿਲੀ ਖਬਰ ਦੇ ਵਿੱਚ ਅਸੀਂ ਇੱਕ ਕੇਸ ਡਿਸਕਸ ਕੀਤਾ ਜਿਹੜਾ ਐਪਸਟਨ ਕੇਸ ਆ। ਜਸਟਿਸ ਡਿਪਾਰਟਮੈਂਟ ਨੇ ਕਈ ਮਹੀਨੇ ਇਸ ਗੱਲ ਦੇ ਉੱਤੇ ਲਾਏ ਕਿ ਜਿਹੜਾ ਜੈਫਰੀ ਐਪਸਟਨ ਆ ਉਹ ਸੁਸਾਈਡ ਦੇ ਨਾਲ ਉਹਦੀ ਮੌਤ ਹੋਈ ਆ, ਨਾ ਉਹਦੇ ਕੋਲੇ ਕੋਈ ਸੀਕ੍ਰੇਟ ਕਲਾਇੰਟ ਲਿਸਟ ਸੀਗੀ, ਭਾਵੇਂ ਕਿ ਆਨਲਾਈਨ ਬਹੁਤ ਕੁਝ ਚੱਲ ਰਿਹਾ ਸੀ। ਉਹ ਪਹਿਲਾਂ ਵੀ ਪਤਾ ਸੀ ਕਿ ਉਹਦੀ ਸੁਸਾਈਡ ਨਾਲ ਮੌਤ ਹੋਈ ਆ। ਬੜਾ ਜਿਹੜੇ ਉਹਦੇ ਤੇ ਗਲਤ ਕਿਸਮ ਦੇ ਇਲਜ਼ਾਮ ਲੱਗੇ ਸੀ ਇਸ ਵਿਅਕਤੀ ਦੇ ਉੱਤੇ, ਕਈ ਵੱਡੇ ਨਾਂ ਉਹਦੇ ਨਾਲ ਜੁੜਦੇ ਸੀਗੇ, ਤੇ ਜਦੋਂ ਇਨਵੈਸਟੀਗੇਸ਼ਨ ਕੀਤੀ ਗਈ ਕਈ ਮਹੀਨੇ ਬਾਅਦ ਨਿਕਲਿਆ ਫੇਰ ਵੀ ਉਹਦੇ ਵਿੱਚੋਂ ਕੁਝ ਨਹੀਂ। Social security clean up, Donald Trump ਨੇ ਇਹ ਕਿਹਾ ਕਿ ਕਈ ਮਿਲੀਅਨ ਲੋਕ ਅਮਰੀਕਾ ਦੇ ਵਿੱਚ ਮਰ ਚੁੱਕੇ ਆ ਜਿਨ੍ਹਾਂ ਦੇ ਨਾਂ ਦੇ ਉੱਤੇ ਸੋਸ਼ਲ ਸਿਕਿਉਰਿਟੀ ਲਈ ਜਾ ਰਹੀ ਆ। ਉਸ ਤੋਂ ਬਾਅਦ ਫਿਰ ਇਹਦੀ ਜਾਂਚ ਪੜਤਾਲ ਕੀਤੀ ਗਈ, ਬੜੇ ਮਹਿੰਗੇ ਐਫਰਟ ਲਾਏ ਗਏ ਇਹਨੂੰ ਡਾਟਾਬੇਸ ਨੂੰ ਫਿਕਸ ਕਰਨ ਦੇ ਲਈ ਕਿ ਭਾਈ ਦੇਖੋ ਮਰਿਆਂ ਨੂੰ ਤਾਂ ਨਹੀਂ ਦੇਈ ਜਾਂਦੇ। ਇਹ ਐਲਨ ਮਸਕ ਨੇ ਵੀ ਟਵੀਟ ਕੀਤਾ ਸੀ ਕਿ ਇੱਕ ਸੌ ਵੀਹ ਸਾਲ, ਇੱਕ ਸੌ ਸੱਤਰ ਸਾਲ ਦੇ ਵੀ ਲੋਕ ਇੱਥੇ ਅਮਰੀਕਾ ਦੇ ਵਿੱਚ ਰਹੀ ਜਾਂਦੇ ਆ ਤੇ ਉਹ ਕਾਗਜ਼ਾਂ ਦੇ ਵਿੱਚ ਸੋਸ਼ਲ ਸਿਕਿਉਰਿਟੀ ਲਈ ਜਾਂਦੇ ਆ। ਜਦੋਂ ਉਹਨਾਂ ਨੇ ਸਾਰਾ ਡਾਟਾਬੇਸ ਸੈਟਅਪ ਕੀਤਾ, ਫਰਾਡ ਹਜੇ ਤੱਕ ਉਹਦੇ ਵਿੱਚੋਂ ਵੀ ਕੋਈ ਨਹੀਂ ਲੱਭਿਆ। ਪਿੱਛੇ ਜਿਹੇ ਸਾਊਥ ਅਫਰੀਕਾ ਦੇ ਫਾਰਮਰਸ ਦਾ ਰੌਲਾ ਪਿਆ। ਡੋਨਲਡ ਟਰੰਪ ਨੇ ਇਹ ਕਿਹਾ ਕਿ ਜਿਹੜੇ ਵਾਈਟ ਫਾਰਮਰ ਨੇ ਸਾਊਥ ਅਫਰੀਕਾ ਦੇ ਵਿੱਚ, ਉਹਨਾਂ ਨੂੰ ਵੱਡੇ ਪੱਧਰ ਦੇ ਉੱਤੇ ਮਾਰਿਆ ਜਾ ਰਿਹਾ। ਇਸ ਆਧਾਰ ਦੇ ਉੱਤੇ ਉਹਨਾਂ ਨੇ ਹਜ਼ਾਰ ਜਿਹੜੇ ਰਿਫਿਊਜੀ ਆ ਸਾਊਥ ਅਫਰੀਕਾ ਤੋਂ ਗੋਰੇ, ਉਹ ਲਿਆਂਦੇ। ਮਤਲਬ ਸਾਊਥ ਅਫਰੀਕਾ ਦੇ ਵਿੱਚ ਜਿਹੜੇ ਗੋਰੇ ਰਹਿੰਦੇ ਆ, ਜਿਹੜੇ ਫਾਰਮਰ ਆ, ਉਹਨਾਂ ਨੂੰ ਇੱਥੇ ਸਾਰੇ ਕਾਨੂੰਨ ਆਸੇ-ਪਾਸੇ ਕਰਕੇ ਫਾਸਟ ਟਰੈਕ ਦੇ ਉੱਤੇ ਉਹਨਾਂ ਨੂੰ ਅਸਾਈਲਮ ਦੇ ਦਿੱਤੀ ਗਈ ਸੀ, ਰਾਜਸੀ ਸ਼ਰਨ ਦੇ ਦਿੱਤੀ ਅਮਰੀਕਾ ਦੇ ਵਿੱਚ, ਇਹ ਕਹਿ ਕੇ ਕਿ ਇਹਨਾਂ ਨੂੰ ਉੱਥੇ ਖਤਰਾ ਆ। ਵੀਡੀਓ ਵੀ ਦਿਖਾਈਆਂ, ਕਈ ਕੁਛ ਉਹਨਾਂ ਨੇ ਕੀਤਾ। ਹੁਣ ਜਦੋਂ ਇਨਵੈਸਟੀਗੇਸ਼ਨ ਉਹਦੀ ਕੀਤੀ ਗਈ, ਗੱਲ ਉਹਦੇ 'ਚ ਵੀ ਇੰਨੀ ਨਿਕਲੀ ਵੀ ਹਜ਼ਾਰਾਂ ਫਾਰਮਰਸ ਨੂੰ ਮਾਰਿਆ ਜਾ ਰਿਹਾ। ਫਿਰ ਜਿਹੜੇ ਐਕਸਪਰਟ ਇਹ ਕਹਿੰਦੇ ਆ ਕਿ ਸਰਕਾਰ ਹੁਣ ਆਨਲਾਈਨ ਜਿਹੜੀਆਂ ਅਫਵਾਹਾਂ ਫੈਲਦੀਆਂ ਉਹਨਾਂ ਦੇ ਉੱਤੇ ਕੰਮ ਕਰ ਰਹੇ। ਮਤਲਬ ਆਨਲਾਈਨ ਕੋਈ ਅਫਵਾਹ ਫੈਲ ਗਈ, ਇਹਦਾ ਮਤਲਬ ਇਹ ਥੋੜਾ ਕਿ ਸਰਕਾਰ ਉਹਦੀ ਇਨਵੈਸਟੀਗੇਸ਼ਨ ਕਰਨ ਲੱਗ ਜਾਵੇ। ਬਾਈਡਨ ਦੇ ਆਟੋ ਪੈਨ ਬਾਰੇ ਇੱਕ ਤੁਹਾਨੂੰ ਯਾਦ ਹੋਊਗਾ, ਰਾਸ਼ਟਰਪਤੀ ਟਰੰਪ ਨੇ ਇਸ ਹੁਕਮ ਦਿੱਤਾ ਸੀ ਇਹ ਕਿ ਇਸ ਗੱਲ ਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਕਿ ਰਾਸ਼ਟਰਪਤੀ ਟਰੰਪ ਜਿਹੜੇ ਆ ਉਹਨਾਂ ਦਾ ਸਟਾਫ ਆਟੋ ਪੈਨ ਯੂਜ਼ ਕਰਦਾ ਸੀ। ਇੱਕ ਸਿਗਨੇਚਰ ਮਸ਼ੀਨ ਹੁੰਦੀ ਹੈ ਜਿਹੜੀ ਆਪਣੇ ਆਪ ਸਾਈਨ ਕਰਦੀ ਹੈ ਰਾਸ਼ਟਰਪਤੀ ਦੇ ਵੀ ਕਿਉਂਕਿ ਉਹ ਕਿਹਾ ਇਹ ਸੀ ਕਿ ਜਿਹੜੇ ਜੋ ਬਾਈਡਨ ਆ, ਇਹ ਮਾਨਸਿਕ ਤੌਰ ਤੇ ਪੂਰੇ ਠੀਕ ਨਹੀਂ, ਸੁਰਤ ਸਰਤ ਇਹਨਾਂ ਦੀ ਠੀਕ ਨਹੀਂ ਹੈ ਸੁਰਤੀ, ਤੇ ਇਸ ਕਰਕੇ ਇਹਨਾਂ ਨੇ ਸਿਗਨੇਚਰ ਪੈਨ ਰੱਖਿਆ ਜਿਹੜਾ ਆਪਣੇ ਆਪ ਸਾਈਨ ਕਰਦਾ। ਹੁਣ ਉਹ ਬਾਅਦ ਚ ਪਤਾ ਲੱਗਿਆ ਕਿ ਆਟੋ ਪੈਨ ਤਾਂ ਕਾਮਨ ਸੀ, ਆਟੋ ਪੈਨ ਦਾ ਮੈਂਟਲ ਇਸ਼ੂ ਨਾਲ ਸੰਬੰਧ ਹੀ ਕੋਈ ਨਹੀਂ, ਆਟੋ ਪੈਨ ਤਾਂ ਕੋਈ ਵੀ ਪਹਿਲੇ ਰਾਸ਼ਟਰਪਤੀ ਕਈ ਯੂਜ਼ ਕਰਦੇ ਰਹੇ ਆ। ਹੋਇਆ ਕੀ ਆ, ਐਫ ਬੀ ਆਈ ਏਜੰਟ ਤੇ ਦੂਜੇ ਸਰਕਾਰੀ ਵਰਕਰਸ ਨੇ ਕਈ ਆਪਣਾ ਕੀਮਤੀ ਸਮਾਂ ਉਹਨਾਂ ਚੀਜ਼ਾਂ ਨੂੰ, ਉਹਨਾਂ ਕਲੇਮ ਨੂੰ ਚੈੱਕ ਕਰਨ ਦੇ ਉੱਤੇ ਲਾ ਦਿੱਤਾ ਜਿਹੜਾ ਕਿ ਉਹਨਾਂ ਨੇ ਦੂਜੇ ਪਾਸੇ ਅਸਲੀ ਕੰਮ ਦੇ ਉੱਤੇ ਲਾਉਣਾ। ਅਸਲੀ ਕੰਮ ਕੀ ਹੈ ਉਹਨਾਂ ਦਾ? ਟੈਰਰਿਜ਼ਮ ਨਾਲ ਲੜਨਾ, ਅੱਤਵਾਦ ਖਤਮ ਕਰਨਾ ਜਾਂ ਦੂਜੀਆਂ ਚੀਜ਼ਾਂ ਉਹਨੂੰ ਖਤਮ ਕਰਨਾ। ਜਿਹੜਾ ਸਮਾਂ ਉਹਨਾਂ ਨੇ ਉੱਧਰ ਲਾਉਣਾ ਸੀ, ਉਹ ਸਾਰੇ ਦਾ ਸਮਾਂ ਸਾਰੇ ਦਾ ਸਾਰਾ ਸਮਾਂ ਉਹਨਾਂ ਨੇ ਇਧਰਲੇ ਪਾਸੇ ਲਾ ਦਿੱਤਾ। ਹੁਣ ਆਰ ਐਫ ਕੇ ਜੂਨੀਅਰ ਬਾਰੇ ਅਸੀਂ ਜਾਣਦੇ ਹਾਂ ਤੇ ਵੈਕਸੀਨ ਬਾਰੇ ਲਗਭਗ ਰੋਜ਼ ਹੀ ਗੱਲਬਾਤ ਹੁੰਦੀ ਹੈ। ਹੈਲਥ ਸੈਕਟਰੀ ਨੇ ਅਮਰੀਕਾ ਦੇ ਰਾਬਰਟ ਐਫ ਕੈਨੇਡੀ ਜੂਨੀਅਰ, ਉਹਨਾਂ ਨੇ ਇੱਕ ਜਿਹੜਾ ਔਟਿਜ਼ਮ ਨਿਆਣਿਆਂ ਦੇ ਵਿੱਚ ਇੱਕ ਸਮੱਸਿਆ ਹੁੰਦੀ ਆ ਥੋੜੀ ਜਿਹੀ, ਉਹਨਾਂ ਦੇ ਬਿਹੇਵੀਅਰ ਦੇ ਵਿੱਚ ਜਾਂ ਉਹਨਾਂ ਦੇ ਵਿਕਾਸ ਦੇ ਵਿੱਚ ਇੱਕ ਸਮੱਸਿਆ ਆ ਜਾਂਦੀ ਨਿਆਣਿਆਂ ਦੇ। ਆਰ ਐਫ ਕੇ ਜੂਨੀਅਰ ਨੇ ਕਿਹਾ ਸੀ ਕਿ ਜਿਹੜੀ ਵੈਕਸੀਨ ਲਾਈ ਜਾ ਰਹੀ ਆ, ਇਹਦੇ ਨਾਲ ਬੱਚਿਆਂ ਦੇ ਵਿੱਚ ਆਹ ਬਿਮਾਰੀ ਪੈਦਾ ਹੁੰਦੀ ਹੈ। ਸਾਇੰਟਿਸਟ ਜਿਹੜੇ ਆ ਉਹ ਇਸ ਗੱਲ ਤੋਂ ਚਿੰਤਤ ਨੇ ਕਿ ਉਹ ਤਾਂ ਪਹਿਲਾਂ ਹੀ ਡਿਸਪਰੂਵ ਹੋ ਚੁੱਕਾ, ਉਹਦੀ ਤਾਂ ਪ੍ਰੂਵ ਉਹ ਉਹ ਮਤਲਬ ਸਿੱਧ ਹੀ ਨਹੀਂ ਹੋਇਆ ਵੀ ਇਹਨਾਂ ਦਾ ਕੋਈ ਲਿੰਕ ਹੈਗਾ, ਪਰ ਫਿਰ ਵੀ ਉਹ ਗੱਲਬਾਤ ਦੁਬਾਰਾ ਕੀਤੀ ਗਈ। ਸੋ ਇਹ ਜਿਹੜੀਆਂ ਹੁਣ ਚਰਚਾਵਾਂ ਨੇ, ਇੱਥੇ ਐਕਸਪਰਟ ਕਹਿ ਰਹੇ ਆ ਕਿ ਇਹਦੇ ਨਾਲ ਨੁਕਸਾਨ ਹੋਊਗਾ। ਪਹਿਲਾਂ ਵੀ ਨੁਕਸਾਨ ਹੋਇਆ। ਅਮਰੀਕਾ ਜਿਹੜਾ ਜਿੱਦਾਂ ਪਹਿਲਾਂ ਜ਼ਿਕਰ ਕੀਤਾ, ਜਿਹੜਾ ਜੈਫਰੀ ਐਪਸਟੀਨ ਬਾਰੇ ਜਿੰਨਾ ਰਿਊਮਰ ਫੈਲਿਆ, ਜਿੰਨਾ ਰੌਲਾ ਪਿਆ, ਜਿਹੜਾ ਕਿ ਇੱਕ ਅਮਰੀਕਨ ਫਾਈਨੈਂਸਰ ਸੀਗਾ, ਇਹਨੂੰ ਕਨਵਿਕਟ ਕੀਤਾ ਸੀ ਸੈਕਸ ਅਫੈਂਡਰ ਲਈ, ਔਰ ਇਹ ਮਤਲਬ ਬੜੇ ਪਾਵਰਫੁਲ ਲੋਕਾਂ ਦੇ ਵਿੱਚ ਕਨੈਕਸ਼ਨ ਸੀਗਾ ਤੇ ਸੈਕਸ ਟ੍ਰੈਫਿਕ ਦੇ ਸਕੈਂਡਲ ਇਹਦੇ ਬਹੁਤ ਸਾਰੇ ਜਿਹੜੇ ਨਜ਼ਰ ਆਏ ਸੀ ਕਿ ਉਹ ਇਹ ਜਿਹੜੇ ਇਹ ਮਤਲਬ ਬੜੇ ਲੋਕਾਂ ਦੇ ਲਈ ਪੈਸੇ ਧੇਲੇ ਦਾ ਕੰਮ ਕਰਦਾ ਸੀ। ਇਹਦੀਆਂ ਸੈਲੀਬ੍ਰਿਟੀ ਪੋਲੀਟੀਸ਼ੀਅਨਸ ਤੇ ਕਈ ਮਤਲਬ ਲੋਕਾਂ ਦੇ ਨਾਲ ਤਾਰਾਂ ਜੁੜਦੀਆਂ ਸੀ, ਚਾਹੇ ਉਹ ਡੋਨਲਡ ਟਰੰਪ ਸੀ, ਚਾਹੇ ਬਿਲ ਕਲਿੰਟਨ ਸੀ, ਚਾਹੇ ਪ੍ਰਿੰਸ ਐਂਡਰਿਊ ਸੀ। ਪਰ ਦੋ ਹਜ਼ਾਰ ਅੱਠ ਦੇ ਵਿੱਚ ਫਿਰ ਇਹਨੂੰ ਕਨਵਿਕਟ ਕੀਤਾ ਗਿਆ ਸੀ ਸਾਰੇ ਕੁਝ ਦੇ ਲਈ। ਉੱਨੀ ਦੇ ਵਿੱਚ ਇਹਨੂੰ ਅਰੈਸਟ ਕੀਤਾ ਗਿਆ ਕਿਉਂਕਿ ਸੈਕਸ ਟ੍ਰੈਫਿਕਿੰਗ ਜਿਹੜੀ ਅੰਡਰ ਏਜ ਗਰਲ ਸੀਗੀਆਂ, ਈਵਨ ਚੌਦਾਂ ਚੌਦਾਂ ਸਾਲ ਦੀਆਂ ਕੁੜੀਆਂ ਵੀ ਉਹਦੇ ਵਿੱਚ ਇਨਵੋਲਵ ਸੀਗੀਆਂ, ਤੇ ਸਕੈਂਡਲ ਬਹੁਤ ਵੱਡਾ ਬਣਿਆ ਸੀ। ਤੇ ਫਿਰ ਇੱਕ ਇੱਕ ਰਿਊਮਰ ਸੀਗਾ ਕਿ ਇਹਦੇ ਕੋਲੇ ਕਲਾਇੰਟ ਲਿਸਟ ਆ ਜਿਹੜੀ ਕਿ ਨਿਕਲੀ ਨਹੀਂ। ਜੇਲ੍ਹ ਦੇ ਵਿੱਚ ਅਗਸਤ ਵੀਹ ਸੌ ਉੱਨੀ ਨੂੰ ਇਹਨੇ ਫਿਰ ਆਤਮ ਹੱਤਿਆ ਕਰ ਲਈ ਸੀ। ਸੋ ਇਸ ਵੇਲੇ ਰੌਲਾ ਰੱਪਾ ਪੈ ਰਿਹਾ ਕਿ ਕਨਸਪੀਰੇਸੀ ਥਿਊਰੀਜ਼ ਦੀ ਅਸਲੀਅਤ ਕੀ ਆ, ਤੇ ਇੱਕ ਐਵੇਂ ਜੀ ਕਈ ਗੱਲ ਦੇ ਉੱਤੇ ਸਾਰੇ ਦਾ ਸਾਰਾ ਅਮਲਾ ਫੈਲਾ ਅਮਰੀਕਾ ਦਾ ਖੋਜ ਕਰਨ ਲੱਗ ਜਾਂਦਾ ਤੇ ਨਿਕਲਦਾ ਬਾਅਦ ਦੇ ਵਿੱਚ ਕੁਝ ਵੀ ਨਹੀਂ। ਅਗਲੀ ਗੱਲਬਾਤ ਜਿਹੜੇ ਥਰਡ ਕੰਟਰੀਜ਼ ਨੂੰ ਡੈਪੋਟੇਸ਼ਨ ਆ ਉਹਦੇ ਮਾਮਲੇ ਦੇ ਵਿੱਚ ਆ। ਇੱਕ ਬੰਦਾ ਇੱਕ ਕੰਟਰੀ ਦੇ ਵਿੱਚ ਜਨਮ ਲੈਂਦਾ, ਉੱਥੋਂ ਉਹ ਅਮਰੀਕਾ ਦੇ ਵਿੱਚ ਆ ਜਾਂਦਾ। ਅਮਰੀਕਾ ਦੇ ਵਿੱਚ ਉਹਨੂੰ ਫਿਰ ਜੇ ਤੇ ਉਹ ਨਹੀਂ ਉਹਦੀ ਅਪਰੂਵ ਹੁੰਦੀ ਹੈ ਅਸਾਈਲਮ, ਜਾਂ ਉਹਨੂੰ ਨਹੀਂ ਕੀਤਾ ਜਾਂਦਾ, ਜਾਂ ਉਹਨੂੰ ਇਹ ਕਹਿ ਦਿੱਤਾ ਜਾਂਦਾ ਕਿ ਇਹਨੂੰ ਫੜ ਲਿਆ, ਇਹਨੂੰ ਵਾਪਸ ਭੇਜਣਾ, ਜਾਂ ਤਾਂ ਉਹਦੇ ਦੇਸ਼ 'ਚ ਵਾਪਸ ਭੇਜ ਦਿੱਤਾ ਜਾਵੇ, ਪਰ ਉਹਨੂੰ ਤੀਜੇ ਦੇਸ਼ ਦੇ ਵਿੱਚ ਵਾਪਸ ਭੇਜਿਆ ਜਾਂਦਾ ਜਿੱਥੇ ਉਹਦਾ ਕੋਈ ਸਬੰਧ ਹੀ ਨਹੀਂ ਹੈ। ਤੇ ਜਿਹੜਾ U S Immigration and Custom Enforcement ਆ, ਉਹ ਕਿਸੇ ਵਿਅਕਤੀ ਨੂੰ ਉਸ ਦੇਸ਼ ਦੇ ਵਿੱਚ ਵੀ ਡਿਪੋਰਟ ਕਰ ਸਕਦੇ ਆ ਜਿਹੜੀ ਉਹਦੀ ਹੋਮ ਕੰਟਰੀ ਨਹੀਂ ਹੈ, ਭਾਵੇਂ ਕਿ ਉਹ ਚੀਜ਼ ਅਨਸੇਫ ਜਿਹੜੀ ਜਿਹੜੀਆਂ ਉਹ ਥਾਵਾਂ ਨੇ ਅਨਸੇਫ ਹੀ ਉਹਦੇ ਲਈ ਨਾ ਹੋਣ। ਦੂਜੀ ਗੱਲ ਇਹਦੇ 'ਚ ਨਜ਼ਰ ਆ ਰਹੀ ਆ ਕਿ ਜਾਂ ਤੁਹਾਨੂੰ ਚੌਵੀ ਘੰਟੇ ਦਾ ਨੋਟਿਸ ਵੀ ਦਿੱਤਾ ਜਾ ਸਕਦਾ ਤੇ ਨੋਟਿਸ ਛੇ ਘੰਟੇ ਦਾ ਵੀ ਹੋ ਸਕਦਾ। ਇੱਕ ਬੰਦਾ ਚੌਦਾਂ ਪੰਦਰਾਂ ਸਾਲ ਤੋਂ ਅਮਰੀਕਾ ਦੇ ਵਿੱਚ ਰਹਿ ਰਿਹਾ, ਉਹਨੂੰ ਸਿਰਫ ਛੇ ਘੰਟੇ ਦਾ ਨੋਟਿਸ ਮਿਲਦਾ ਕਿ ਭਾਈ ਤੁਹਾਡਾ ਤੁਸੀਂ ਹੁਣ ਵਾਪਸ ਜਾਓ ਤੇ ਤੁਹਾਨੂੰ ਉਸ ਦੇਸ਼ ਦੇ ਵਿੱਚ ਭੇਜਿਆ ਜਾ ਰਿਹਾ ਜਿਹੜਾ ਦੇਸ਼ ਉਹਨਾਂ ਦਾ ਹੈ ਹੀ ਨਹੀਂ, ਤੇ ਉਹ ਨੋਟਿਸ ਵੀ ਉਹਨਾਂ ਨੂੰ ਬਹੁਤ ਮਤਲਬ ਥੋੜੇ ਸਮੇਂ ਦਾ ਦਿੱਤਾ ਜਾ ਰਿਹਾ। ਦੂਜੀ ਗੱਲ ਇਹ ਹੈ ਕਿ ਸੇਫਟੀ ਦੀ ਕੋਈ ਗਰੰਟੀ ਨਹੀਂ ਹੈ। ਇਮੀਗ੍ਰੈਂਟਸ ਨੂੰ ਉਹਨਾਂ ਦੇਸ਼ਾਂ ਦੇ ਵਿੱਚ ਭੇਜਿਆ ਜਾ ਸਕਦਾ ਜਿੱਥੇ ਉਹਨਾਂ ਦੀ ਕੋਈ ਪ੍ਰੋਟੈਕਸ਼ਨ ਨਹੀਂ ਹੈ। ਸੁਪਰੀਮ ਕੋਰਟ ਇਸ ਗੱਲ ਨੂੰ ਹੁਣ ਅਲਾਉ ਕਰ ਰਿਹਾ। ਯੂ ਐਸ ਸੁਪਰੀਮ ਕੋਰਟ ਨੇ ਥੋੜੇ ਜਿਹੇ ਸਮਾਂ ਪਹਿਲਾਂ ਹੀ ਪਰਮਿਸ਼ਨ ਦੇ ਦਿੱਤੀ ਹੈ ਪਾਲਿਸੀ ਨੂੰ ਕਿ ਤੁਸੀਂ ਜਿਹੜੇ ਲੋਅਰ ਕੋਰਟਸ ਆ ਉਹਦੇ ਉਹਦੇ ਉਹਨੂੰ ਬਲੌਕ ਜਿਹੜਾ ਹੈਗਾ ਆ ਉਹਨੂੰ ਪੌਜ਼ ਕਰ ਸਕਦੇ ਆ ਇਹੋ ਜਿਹੀਆਂ ਡੈਪੋਟੇਸ਼ਨ ਦੇ ਮਾਮਲੇ ਦੇ ਵਿੱਚ। ਹੁਣ ਕੰਸਰਨ ਅਮਰੀਕਾ ਦੇ ਵਿੱਚ ਇਹ ਪੈਦਾ ਹੋਇਆ ਹਿਊਮਨ ਰਾਈਟਸ ਦਾ। ਜਿਹੜੇ ਹਿਊਮਨ ਰਾਈਟਸ ਦੇ ਹੈਗੇ ਨੇ ਵਕੀਲ ਨੇ, ਉਹ ਇਹ ਕਹਿ ਰਿਹਾ ਕਿ ਹਜ਼ਾਰਾਂ ਲੋਕਾਂ ਦਾ ਜੀਵਨ ਖਤਰੇ ਦੇ ਵਿੱਚ ਪੈ ਰਿਹਾ, ਇਸ ਚੀਜ਼ ਦੇ ਨਾਲ ਉਹਨਾਂ ਨੂੰ ਖਤਰਾ ਹੋ ਸਕਦਾ, ਈਵਨ ਮਾਰੇ ਵੀ ਜਾ ਸਕਦੇ ਆ। ਹੁਣ ਇਮੀਗ੍ਰੈਂਟਸ ਦਾ ਉਹਨਾਂ ਥਾਵਾਂ ਦੇ ਨਾਲ ਕਈ ਵਾਰੀ ਕੋਈ ਕਨੈਕਸ਼ਨ ਵੀ ਨਹੀਂ ਆ। ਬਹੁਤ ਸਾਰੇ ਲੋਕ ਜਿਨ੍ਹਾਂ ਨੂੰ ਰਿਪੋਰਟ ਕੀਤਾ ਗਿਆ, ਉਹਨਾਂ ਦਾ ਕੋਈ ਫੈਮਿਲੀ, ਕੋਈ ਫਰੈਂਡ, ਕੋਈ ਭਾਸ਼ਾ ਉਸ ਦੇਸ਼ ਦੇ ਨਾਲ ਹੈ ਹੀ ਨਹੀਂ ਆ, ਤੇ ਜਿਹੜੀ ਲੀਗਲ ਲੜਾਈ ਆ ਉਹ ਲਗਾਤਾਰ ਚੱਲ ਰਹੀ ਆ। ਆਈਸ ਕਹਿੰਦੀ ਆ ਕਿ ਪ੍ਰੋਸੈਸ ਲੀਗਲ ਆ, ਅਸੀਂ ਕੁਝ ਵੀ ਕਰ ਸਕਦੇ ਆ। ਜੇ ਬੰਦਾ ਉਧਰ ਨੂੰ ਜਾਂਦਾ, ਉਹਦੇ ਕੋਲੇ ਆਪਸ਼ਨਸ ਬਹੁਤ ਘੱਟ ਆ। ਹਜ਼ਾਰਾਂ ਲੋਕ ਅਮਰੀਕਾ ਦੇ ਵਿੱਚ ਇਸ ਵੇਲੇ ਰਿਸਕ ਦੇ ਉੱਤੇ ਆ। ਅਸੀਂ ਪਿੱਛੇ ਜੇ ਜਿਹੜੀਆਂ ਉਹ ਕਿਲਮਰ ਐਬਰੀਓ ਗਾਰਸੀਆ ਦਾ ਕੇਸ ਵੀ ਦੇਖਿਆ ਸੀ, ਜਿਹਨੂੰ ਐਲ ਸੈਲਵਾਡੋਰ ਦੇ ਵਿੱਚ ਭੇਜਿਆ ਗਿਆ ਤੇ ਸਰਕਾਰ ਕਹਿੰਦੀ ਇਹਨੂੰ ਐਲ ਸੈਲਵਾਡੋਰ ਦੇ ਵਿੱਚ ਖਤਰਾ, ਵਾਪਸ ਬੁਲਾਓ, ਤੇ ਉਹਨੂੰ ਮੁੜ ਕੇ ਕਿਸੇ ਹੋਰ ਥਾਂ ਦੇ ਉੱਤੇ ਭੇਜਿਆ ਜਾ ਸਕਦਾ ਆ। ਇੱਕ ਜਿਹੜਾ ਕਿਊਬਾ ਦਾ ਵਿਅਕਤੀ ਜਿਹੜਾ ਪੰਦਰਾਂ ਸਾਲ ਇੱਥੇ ਅਮਰੀਕਾ ਦੇ ਵਿੱਚ ਰਿਹਾ, ਜੱਜ ਨੇ ਕਿਹਾ ਕਿ ਇਹਨੂੰ ਬੈਕ ਕਿਊਬਾ ਨਾ ਭੇਜਿਆ ਜਾਵੇ ਕਿਉਂਕਿ ਉੱਥੇ ਸੇਫ ਨਹੀਂ ਹੈ। ਨਵੀਂ ਪਾਲਿਸੀ ਦੇ ਤਹਿਤ ਉਹਨੂੰ ਸਾਊਥ ਸੁਡਾਨ ਦੇ ਵਿੱਚ ਭੇਜਿਆ ਜਾ ਰਿਹਾ। ਉਹ ਸਾਊਥ ਸੁਡਾਨ ਜਿਹੜੀ ਕਿ ਅੱਗੇ ਕਨਫਲਿਕਟ ਦੇ ਵਿੱਚ ਇੱਕ ਕੰਟਰੀ ਆ, ਤੇ ਇਸ ਕਿਊਬਾ ਦੇ ਵਿਅਕਤੀ ਦਾ ਸਾਊਥ ਸੁਡਾਨ ਦੇ ਵਿੱਚ ਨਾ ਕੋਈ ਹੈਗਾ, ਤੇ ਜਿਹੜਾ ਉਹਨੂੰ ਨੋਟਿਸ ਆ ਉਹ ਵੀ ਸਿਰਫ ਛੇ ਘੰਟੇ ਦਾ ਦਿੱਤਾ ਜਾ ਰਿਹਾ। ਇਹ ਇੱਕ ਜਿਹੜਾ ਨਵਾਂ ਕੰਸਰਨ ਆ ਇੱਥੇ ਪੈਦਾ ਹੋ ਰਿਹਾ। ਅਗਲੀ ਗੱਲਬਾਤ ਨੈਸ਼ਨਲ ਪਾਰਕਸ ਤੇ ਜਿਹੜੀ ਇਸ ਵੇਲੇ ਏਅਰ ਕੁਆਲਿਟੀ ਹੈ ਇਹਦੇ ਸੰਬੰਧੀ। ਨੈਸ਼ਨਲ ਪਾਰਕਸ ਜਿਹੜੀਆਂ ਨੇ ਅਮਰੀਕਾ ਦੇ ਵਿੱਚ ਬਹੁਤ ਪਪੂਲਰ ਨੇ, ਲਗਭਗ ਸਾਲ ਦੇ ਵਿੱਚ ਤਿੰਨ ਸੌ ਤੀਹ ਮਿਲੀਅਨ ਵਿਜ਼ਿਟ ਹੁੰਦੀਆਂ, ਮਤਲਬ ਸਾਰੀ ਅਮਰੀਕਾ ਦੀ ਪੋਪੂਲੇਸ਼ਨ ਦੇ ਬਰਾਬਰ ਹੋ ਜਾਂਦੀਆਂ। ਇਹ ਆਪਣੀ ਬਿਊਟੀ ਦੇ ਲਈ ਆਪਣੀ ਅਮਰੀਕਾ ਦੀ ਜਿਹੜੀ ਬਹੁਤ ਵੱਡੀ ਪ੍ਰਾਪਤੀ ਹੈ, ਅਚੀਵਮੈਂਟ ਆ। ਹੁਣ ਰੌਲਾ ਇਹ ਪਿਆ ਆ ਕਿ ਇੱਥੇ ਏਅਰ ਕੁਆਲਿਟੀ ਦਾ ਮਾਮਲਾ ਆ। ਇਹ ਜਿਹੜੀ ਸਾਫ਼ ਹਵਾ ਆ ਇੱਥੇ ਹੈ ਨਹੀਂ, ਜਿਹੜੀ ਬਹੁਤ ਧੁੰਦਲੀ ਜੀ ਹਵਾ ਤੇ ਇਸ ਤਰ੍ਹਾਂ ਦਾ ਧੁੰਦਲੀ ਜੀ ਦਿੱਖ ਇਹ ਉੱਥੇ ਮਿਲ ਰਿਹਾ। ਪੋਲਿਊਸ਼ਨ ਬਹੁਤ ਵੱਡੀ ਪ੍ਰੋਬਲਮ ਅਮਰੀਕਾ ਦੇ ਵਿੱਚ ਇਸ ਵੇਲੇ ਬਣਿਆ ਹੈ। ਉੱਨੀ ਸੌ ਨੱਬੇ ਨੱਬੇ ਨਾਈਨਟੀਜ਼ ਦੇ ਵਿੱਚ ਜਿਹੜੀਆਂ ਪਾਰਕ ਸੀਗੀਆਂ, ਸਪੈਸ਼ਲੀ ਈਸਟਰਨ ਯੂ ਐਸ ਦੇ ਵਿੱਚ, ਜਿਵੇਂ ਜਿਹੜੀ ਸ਼ੈਂਡੋਆ ਨੈਸ਼ਨਲ ਪਾਰਕ ਆ, ਇਹ ਇਹ ਸਾਰਿਆਂ ਦਾ ਏਅਰ ਪੋਲਿਊਸ਼ਨ ਦੇ ਨਾਲ ਬਹੁਤ ਮਾੜਾ ਅਸਰ ਪਿਆ, ਖਾਸ ਕਰਕੇ ਜਿਹੜੇ ਕੋਲੇ ਦੇ ਪਲਾਂ ਪਾਵਰ ਪਲਾਂਟ ਸੀਗੇ ਉੱਥੋਂ ਹਵਾ ਆਉਂਦੀ ਸੀ। ਹੁਣ ਥੋੜਾ ਜਿਹਾ ਏਅਰ ਕੁਆਲਿਟੀ ਰੂਲਸ ਦੇ ਕਰਕੇ ਜਿਹੜੀ ਵਿਜ਼ੀਬਿਲਿਟੀ ਆ ਉਹ ਠੀਕ ਹੋਈ ਆ, ਪਰ ਜਿਹੜੀਆਂ ਵਾਈਲਡ ਫਾਇਰ ਅਮਰੀਕਾ ਦੇ ਵਿੱਚ, ਉਹਦੇ ਨਾਲ ਚੀਜ਼ਾਂ ਜਿਹੜੀਆਂ ਹੋਰ ਗੁੰਝਲਦਾਰ ਹੋ ਰਹੀਆਂ। ਦੂਜਾ, ਬਜਟ ਕੱਟ ਕੀਤਾ ਗਿਆ ਇਹਨਾਂ ਥਾਵਾਂ ਦਾ, ਉਹਦੇ ਨਾਲ ਮੋਨੀਟਰਿੰਗ ਦੇ ਉੱਤੇ ਅਸਰ ਪੈ ਰਿਹਾ। ਟਰੰਪ ਐਡਮਿਨਿਸਟ੍ਰੇਸ਼ਨ ਨੇ ਏਅਰ ਕੁਆਲਿਟੀ ਚੈੱਕ ਪਾਰਕਾਂ ਦੇ ਵਿੱਚ ਜਿਹੜਾ ਕੀਤਾ, ਪਰ ਉਸ ਡਿਸੀਜਨ ਨੂੰ ਰਿਵਰਸ ਕਰ ਦਿੱਤਾ। ਹੁਣ ਪੋਲਿਊਸ਼ਨ ਜਿਹੜਾ ਕਈ ਸੋਰਸਸ ਤੋਂ ਆ ਰਿਹਾ, ਸਾਇੰਟਿਸਟ ਲੌਂਗ ਟਰਮ ਡੈਮੇਜ ਨੂੰ ਲੈ ਕੇ ਕੰਸਰਨ ਨੇ। ਨੈਸ਼ਨਲ ਪਾਰਕ ਦੀ ਪ੍ਰੋਟੈਕਸ਼ਨ ਹੋਣੀ ਚਾਹੀਦੀ ਹੈ, ਜਿਵੇਂ ਯੋਸਮਿਟ ਨੈਸ਼ਨਲ ਪਾਰਕ ਹੈ ਇੱਥੇ ਕੈਲੀਫੋਰਨੀਆ ਦੇ ਵਿੱਚ। ਹੁਣ ਇੱਥੇ ਵਾਈਲਡ ਫਾਇਰ ਬਹੁਤ ਹੁੰਦੀ ਹੈ ਤੇ ਉਹਦੇ ਨਾਲ ਇੱਕ ਪੀਲਾ ਜਿਹਾ ਪੂਰੇ ਦਾ ਪੂਰਾ ਬੱਦਲ ਜਿਹਾ ਪੱਕਾ ਹੀ ਬਣ ਜਾਂਦਾ ਉੱਥੇ। ਇਸੇ ਤਰ੍ਹਾਂ ਸੈਕਿਊਲਾ ਤੇ ਕਿੰਗਸ ਕੈਨਿয়ਨ ਨੈਸ਼ਨਲ ਪਾਰਕ ਹੈ ਕੈਲੀਫੋਰਨੀਆ ਦੇ ਵਿੱਚ, ਉੱਥੇ ਓਜ਼ੋਨ ਬਹੁਤ ਜ਼ਿਆਦਾ ਹੈ, ਫਾਈਨ ਪਾਰਟੀਕਲ ਧੂੜ ਹਮੇਸ਼ਾ ਹੀ ਚੜੀ ਰਹਿੰਦੀ ਹੈ। Great Smoky Mountain National Park ਹੈ ਟੈਨੇਸੀ ਦੇ ਵਿੱਚ ਤੇ ਨਾਰਥ ਕੈਰੋਲਾਈਨਾ ਦੇ ਵਿੱਚ, ਉੱਥੇ ਵੀ ਇਹੀ ਕੁਝ ਹੋ ਰਿਹਾ। ਰੌਕੀ ਮਾਊਂਟੇਨ ਨੈਸ਼ਨਲ ਪਾਰਕ ਹੈ ਕੋਲੋਰਾਡੋ ਦੇ ਵਿੱਚ, ਉੱਥੇ ਜਿਹੜੇ ਪੋਲਿਊਟੈਂਟ ਨੇ, ਖਾਸ ਕਰ ਨਾਈਟ੍ਰੋਜਨ ਦੇ ਕੰਪਾਊਂਡ ਨੇ, ਹਵਾ ਦੇ ਵਿੱਚ ਬਹੁਤ ਹੋਏ ਨੇ, ਧੁੰਦ ਬਣੀ ਪਈ ਆ। ਇਹ ਅਮਰੀਕਾ ਦੀਆਂ ਨੈਸ਼ਨਲ ਪਾਰਕਾਂ ਦੇ ਵਿੱਚ ਇੱਕ ਬਹੁਤ ਵੱਡੀ ਸਮੱਸਿਆ ਇਸ ਵੇਲੇ ਆ ਰਹੀ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।